ਅੱਜ ਸੁਨਾਮ ਸਬ ਡਿਵੀਜ਼ਨ ਦੇ ਵਿੱਚ ਹਿੰਦੂ ਭਾਈਚਾਰੇ ਵੱਲੋਂ ਇਕੱਠ ਰੱਖਿਆ ਗਿਆ। ਕਿਉਂ ਰੱਖਿਆ ਗਿਆ? ਹਿੰਦੂ ਮੰਦਿਰ ਐਕਟ ਬਣਾਉਣ ਨੂੰ ਲੈ ਕੇ ਸਾਰੇ ਸਬ ਡਿਵੀਜ਼ਨਾਂ ਦੇ ਵਿੱਚ ਅੱਜ ਮੰਗ ਪੱਤਰ ਦਿੱਤੇ ਜਾ ਰਹੇ ਨੇ। ਗਰਮੀ ਦੇ ਵਿੱਚ ਹਰ ਪਾਰਟੀ ਦਾ ਵਰਕਰ ਵੀ ਇੱਥੇ ਮੌਜੂਦ ਆ ਤੇ ਗੱਲਬਾਤ ਕਰਾਂਗੇ। ਜੈਦੇਵ ਜੀ, ਇਹ ਕਿਉਂ ਇਕੱਠ ਰੱਖਿਆ ਗਿਆ ਹੈ ਤੇ ਕਿਸ ਮੁੱਦੇ ਲਈ ਰੱਖਿਆ ਗਿਆ ਜੀ ਇਹ?
ਜੈ ਸ਼੍ਰੀ ਰਾਮ ਜੀ। ਸਭ ਤੋਂ ਪਹਿਲਾਂ ਇਹ ਜਿਹੜਾ ਇਕੱਠ ਰੱਖਿਆ ਗਿਆ, ਬਹੁਤ ਟਾਈਮ ਤੋਂ ਇਸ ਚੀਜ਼ ਦੀ ਡਿਮਾਂਡ ਚੱਲ ਰਹੀ ਸੀ, ਹਿੰਦੂ ਮੰਦਿਰ ਐਕਟ। ਜਿਸ ਤਰ੍ਹਾਂ ਹੋਰ ਸੰਸਥਾਵਾਂ ਨੇ ਉਹਨਾਂ ਨੂੰ ਆਜ਼ਾਦ ਕੀਤਾ ਹੋਇਆ, ਇਸ ਤਰ੍ਹਾਂ ਸਰਕਾਰਾਂ ਤੋਂ ਜਿਹੜੇ ਮੰਦਿਰ ਨੇ ਉਹ ਆਜ਼ਾਦ ਕਰਵਾਏ ਜਾਣ, ਉਹਨਾਂ ਦੀ ਸਾਂਭ ਸੰਭਾਲ ਲਈ ਸਾਡੇ ਜਿਹੜੇ ਹਿੰਦੂ ਭਾਈਚਾਰਾ ਉਹਨਾਂ ਨੂੰ ਦਿੱਤੀ ਜਾਵੇ। ਇਸ ਲਈ ਇਹ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਸਬ ਡਿਵੀਜ਼ਨ ਦੇ ਐਸਡੀਐਮ ਨੂੰ ਇਹ ਮੰਗ ਪੱਤਰ ਦਿੱਤੇ ਜਾ ਰਹੇ ਨੇ।
ਸ਼ਰਮਾ ਜੀ, ਤੁਸੀਂ ਵੀ ਅੱਜ ਇਕੱਠੇ ਹੋਏ ਹੋ, ਸਾਰੀ ਪਾਰਟੀਆਂ ਦੇ ਇੱਥੇ ਵਰਕਰ ਆਏ ਨੇ, ਆਗੂ ਆਏ ਨੇ ਤੇ ਲੇਡੀਜ਼ ਵੀ ਆਈਆਂ ਨੇ। ਕਿਸ ਤਰ੍ਹਾਂ ਦਾ ਤੁਹਾਨੂੰ ਲੱਗਦਾ ਵੀ ਇਹ ਸਾਰੇ ਇਕੱਠੇ ਹੋ ਕੇ ਅੱਜ ਇਹ ਮੁੱਦੇ ਤੇ ਇਕੱਠੇ ਹੋਏ ਨੇ?
ਅਰਨ ਜੀ, ਸਨਾਤਨ ਜਿਹੜਾ ਹੈਗਾ ਬਹੁਤ ਪੁਰਾਤਨ ਧਰਮ ਹੈ, ਜਿਹੜਾ ਸਾਰੀਆਂ ਧਰਮਾਂ ਦੀ ਜੜ ਹੈ। ਸਨਾਤਨ ਦੇ ਵਿੱਚ ਹਿੰਦੂ ਇੱਕ ਐਸੀ ਚੀਜ਼ ਹੈ ਜਿਹੜਾ ਹਮੇਸ਼ਾ ਤੋਂ ਪੀੜਤ ਰਿਹਾ ਹੈ। ਜਿੰਨੀਆਂ ਵੀ ਸਮੁਦਾਇ ਬਣੇ ਹੋਏ ਨੇ, ਹਰ ਇੱਕ ਦਾ ਆਪਣਾ ਆਪਣਾ ਸੰਵਿਧਾਨ ਹੈ, ਆਪਣਾ ਆਪਣਾ ਬੋਰਡ ਹੈ, ਲੇਕਿਨ ਇੱਕ ਹਿੰਦੂ ਬੋਰਡ ਇਹੋ ਜਿਹਾ, ਵੈਲਫੇਅਰ ਬੋਰਡ ਐਸਾ ਹੈਗਾ ਜਿਹਨੂੰ ਸਰਕਾਰਾਂ ਨੇ ਕਦੇ ਤਰਜੀਹ ਨਹੀਂ ਦਿੱਤੀ। ਸਾਡੇ ਜਿੰਨੇ ਵੀ ਵੱਡੇ ਮੰਦਿਰ ਨੇ, ਉਹ ਸਾਰੇ ਗੌਰਮੈਂਟ ਦੇ ਅਧੀਨ ਨੇ। ਪੈਸਾ ਜਿਹੜਾ ਹੈਗਾ ਉਹ ਸਾਰਾ ਸਰਕਾਰੀ ਖਜ਼ਾਨਿਆਂ 'ਚ ਵਗ ਜਾਂਦਾ ਹੈ। ਜਦੋਂ ਕਿ ਦੂਜੀਆਂ ਸੰਸਥਾਵਾਂ ਦੇ ਜਿਹੜੇ ਚਾਹੇ ਕੋਈ ਮਸਜਿਦ ਹੈ, ਚਾਹੇ ਕੋਈ ਹੋਰ ਕੋਈ ਸੰਸਥਾ ਹੈਗੀ ਹੈ, ਉਹਨਾਂ ਦਾ ਜਿਹੜਾ ਪੈਸਾ ਹੈਗਾ ਸਾਰਾ ਉਹ ਉਹਨਾਂ ਦੀ ਵੈਲਫੇਅਰ ਵਾਸਤੇ ਲਾਇਆ ਜਾਂਦਾ ਹੈ। ਲੋਕਾਂ ਨੂੰ ਪੈਸਾ ਡਿਸਟਰੀਬਿਊਟ ਕੀਤਾ ਜਾਂਦਾ ਹੈ। ਸਾਡੇ ਮੰਦਰਾਂ 'ਚੋਂ ਪੈਸਾ ਲੈ ਕੇ ਹੋਰ ਜਾਤੀਆਂ ਦੇ, ਹੋਰ ਧਰਮਾਂ ਦਾ ਮਤਲਬ ਜਿਹੜਾ ਹੈਗਾ ਉਪਕਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰਾਂ ਦੁਆਰਾ। ਅਸੀਂ ਚਾਹੁੰਦੇ ਹਾਂ ਕਿ ਜਿੱਥੇ ਹੋਰਾਂ ਧਰਮਾਂ ਦੀ ਸਿੱਖਿਆ ਜਿਹੜੀ ਹੈਗੀ ਆ ਉਹ ਲਾਜ਼ਮੀ ਬਣਾਈ ਗਈ ਹੈ, ਸਾਨੂੰ ਆਪਣੇ ਧਰਮ ਦੀ ਸਿੱਖਿਆ ਦੇਣ ਦਾ ਜਿਹੜਾ ਹੈਗਾ ਸਾਡੇ ਤੇ ਪਾਬੰਦੀ ਹੈ। ਹਿੰਦੂ ਕਿਸੇ ਵੀ ਉਸ ਦੇ ਵਿੱਚ, ਧਰਮਸ਼ਾਲਾ ਦੇ ਵਿੱਚ, ਕਿਸੇ ਵੀ ਸੰਸਥਾ ਦੇ ਵਿੱਚ, ਕਿਸੇ ਵੀ ਜਗ੍ਹਾ ਦੇ ਉੱਪਰ ਇੱਕ ਹਿੰਦੂ ਜਿਹੜੀ ਹਿੰਦੂਇਜ਼ਮ ਦੀ ਜਾਂ ਹਿੰਦੂ ਜਿਹੜਾ ਸਾਡਾ ਪਿਛੋਕੜ ਹੈ ਉਹਦੀ ਸਿੱਖਿਆ ਨਹੀਂ ਦੇ ਸਕਦਾ। ਬਾਕੀ ਸਾਰੀਆਂ ਸੰਸਥਾਵਾਂ ਜਿਹੜੀਆਂ ਹੈਗੀਆਂ ਉਹ ਆਪਣੇ ਆਪਣੇ ਧਰਮ ਦਾ ਪ੍ਰਚਾਰ ਕਰਦੀਆਂ ਨੇ ਤੇ ਉਸ ਨੂੰ ਲੀਗਲੀ ਜਿਹੜਾ ਹੈਗਾ ਉਹਨਾਂ ਨੇ ਐਂਡੋਰਸ ਕੀਤਾ ਹੋਇਆ। ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਸੰਸਥਾਵਾਂ ਦੇ ਉੱਤੇ ਜਿਹੜਾ ਸਰਕਾਰੀ ਜ਼ਬਰ ਹੈ ਉਹ ਬੰਦ ਕੀਤਾ ਜਾਵੇ, ਸਾਡੇ ਮੰਦਰ ਆਜ਼ਾਦ ਕੀਤੇ ਜਾਣ, ਸਾਡਾ ਪੈਸਾ ਸਾਡੀਆਂ ਸੰਸਥਾਵਾਂ ਤੇ ਸਾਡੇ ਸਮੁਦਾਇ ਦੀ ਵੈਲਫੇਅਰ ਦੇ ਲਈ ਵਰਤਿਆ ਜਾਵੇ। ਅੱਜ ਇਸ ਸਾਰੇ ਸਿਸਟਮ ਦੇ ਵਿੱਚ ਅਸੀਂ ਜੈਦੇਵ ਜੀ ਦੀ ਅਗਵਾਈ ਦੇ ਵਿੱਚ ਸਾਰੇ ਇਕੱਠੇ ਹੋਏ ਹਾਂ, ਕਿਉਂਕਿ ਇਹ ਸਨਾਤਨ ਸਭਾ ਦੇ ਔਰ ਹਿੰਦੂ ਵੈਲਫੇਅਰ ਬੋਰਡ ਦੇ ਸੰਯੋਜਕ ਨੇ। ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਅੱਜ ਮੈਮੋਰੈਂਡਮ ਜਿਹੜਾ ਹੈਗਾ ਐਸਡੀਐਮ ਸਾਹਿਬ ਨੂੰ ਦੇਣ ਜਾ ਰਹੇ ਹਾਂ। ਇਸ ਤੋਂ ਅਗਲਾ ਸਟੈਪ ਜਿਹੜਾ ਹੈਗਾ, ਜਿਵੇਂ ਹਿੰਦੂ ਬੋਰਡ ਵੱਲੋਂ ਸਾਨੂੰ ਹਦਾਇਤ ਹੋਊਗੀ, ਅਸੀਂ ਇਸ ਗੱਲ ਨੂੰ ਉਭਾਰਾਂਗੇ ਔਰ ਇਸ ਨੂੰ ਪੂਰਾ ਕਰਵਾ ਕੇ ਹਟਾਂਗੇ।
ਵਸ਼ਿਸ਼ਟ ਜੀ, ਅੱਜ ਤੁਸੀਂ ਉਰੇ ਆਏ ਹੋ, ਕੰਮਕਾਰ ਛੱਡ ਕੇ ਸਾਰੇ ਆਏ ਨੇ ਤੇ ਹਿੰਦੂ ਸੰਗਠਨ ਇਕੱਠਾ ਹੋਇਆ, ਕੀ ਕਹਿਣਾ ਚਾਹੁੰਦੇ ਹੋ ਇਹਦੇ ਉੱਪਰ?
ਇਹ ਬਹੁਤ ਹੀ ਜ਼ਰੂਰੀ ਉਪਰਾਲਾ ਕਰ ਰਹੇ ਨੇ ਸਾਡੇ ਸਾਰੇ ਹਿੰਦੂ ਸਮਾਜ ਵਾਲੇ।
ਆਪ ਬੋਲ ਦਿਓ ਜੀ, ਬੋਲ ਦਿਓ, ਉਰੇ ਆ ਜਾਓ।
ਇਹ ਉਪਰਾਲਾ ਵਿੱਚ ਸਾਡੇ ਆਜ਼ਾਦੀ ਸਾਨੂੰ ਮਤਲਬ ਸਾਨੂੰ ਅਸੀਂ ਆਜ਼ਾਦੀ ਦੀ ਮੰਗ ਕਰ ਰਹੇ ਹਾਂ। ਇਹ ਆਜ਼ਾਦੀ ਸਾਡੇ ਵਾਸਤੇ ਬਹੁਤ ਹੀ ਜ਼ਰੂਰੀ ਹੈ ਔਰ ਇਹ ਜਿਹੜਾ ਵੈਲਫੇਅਰ ਦਾ ਪੈਸਾ ਹੈ, ਮਤਲਬ ਇਹ ਸਾਡੇ ਉੱਪਰ ਹੀ ਲੱਗਣਾ ਚਾਹੀਦਾ, ਕਿਉਂਕਿ ਇਹਦਾ ਜਿਹੜਾ ਪੈਸਾ ਇਹਦੇ ਵਾਸਤੇ ਕੋਈ ਉਹ ਨਹੀਂ ਬਣਿਆ ਹੋਇਆ, ਨਿਯਮ ਨਹੀਂ ਬਣਿਆ ਹੋਇਆ ਵੀ ਕੌਣ ਇੱਥੇ ਕਿੱਥੇ ਯੂਜ਼ ਹੋਊਗਾ। ਇਹਨੂੰ ਦੂਜੇ ਜਿਹੜੇ ਨੇ ਘੱਟ ਗਿਣਤੀ ਵਾਲੇ ਉਹ ਇਸ ਨੂੰ ਯੂਜ਼ ਕਰ ਲੈਂਦੇ ਨੇ ਅਤੇ ਇਹਦੇ ਵਾਸਤੇ ਸਾਡੇ 'ਤੇ ਇੱਕ ਇਹ ਧੱਬਾ ਹੈ। ਇਹ ਧੱਬੇ ਨੂੰ ਅਸੀਂ ਧੋਣ ਵਾਸਤੇ ਅੱਜ ਇਹ ਸਾਰੇ ਇਕੱਠੇ ਹੋਏ ਹਾਂ ਜੈਦੇਵ ਜੀ ਦੇ ਉਹਦੇ ਵਿੱਚ, ਅਤੇ ਸਾਨੂੰ ਆਸ ਹੈ ਕਿ ਸਾਡੀ ਇਹ ਮੰਗ ਪੂਰੀ ਕੀਤੀ ਜਾਊਗੀ। ਔਰ ਜਿਹੜੇ ਜਿਹੜੇ ਬੰਦੇ ਆਏ ਨੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈਦੇਵ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਅਤੇ ਮੈਂ ਆਸ ਕਰਦਾ ਕਿ ਇਹ ਸਾਡੀ ਮੰਗ ਪੂਰੀ ਹੋਊ।
ਤੁਸੀਂ ਦੇਖੋ, ਬੋਲੀ ਕਿਹੜੇ ਵੀ ਬੰਦੇ ਨੂੰ ਬੁਲਾਓ। ਅੱਜ ਵੱਡੀ ਗਿਣਤੀ ਦੇ ਵਿੱਚ ਹਿੰਦੂ ਭਾਈਚਾਰਾ ਇੱਥੇ ਇਕੱਠਾ ਹੋਇਆ ਐਸਡੀਐਮ ਦਫ਼ਤਰ ਦੇ ਬਾਹਰ ਤੇ ਅੱਜ ਹਿੰਦੂ ਮੰਦਿਰ ਐਕਟ ਦੇ ਤਹਿਤ ਇਹਨਾਂ ਵੱਲੋਂ ਮੰਗ ਪੱਤਰ ਦਿੱਤਾ ਜਾਵੇਗਾ।
ਹਾਂ ਹਾਂ,
ਸਾਰਿਆਂ ਵੱਲੋਂ ਸਾਈਨ ਵੀ ਕੀਤੇ ਗਏ ਨੇ ਤੇ ਹੁਣ ਇਹਨਾਂ ਵੱਲੋਂ ਮੰਗ ਪੱਤਰ ਦਿੱਤਾ ਜਾਊ।
ਲਿਆਓ ਜੀ, ਆ ਜਾਓ ਵਕੀਲ ਸਾਹਿਬ ਅੱਗੇ ਆ ਜਾਓ।
ਪੂਰੀ ਬੁਲਾ ਲਈਏ ਪੂਰੀ ਬੁਲਾ ਲੈਣੇ, ਐਸਡੀਐਮ ਸਾਹਿਬ ਨੂੰ ਉਰੀ ਬੁਲਾ ਲੈਂਦੇ ਹਾਂ।
ਲਿਆ ਲਓ
ਹਾਂਜੀ ਹਾਂ।
ਸੰਗਠਨ ਵੱਲੋਂ ਇਕੱਠੇ ਹੋ ਕੇ ਕਈ ਸਬ ਡਿਵੀਜ਼ਨਾਂ ਦੇ ਵਿੱਚ ਅੱਜ ਪੰਜਾਬ ਭਰ ਦੇ ਵਿੱਚ ਮੰਗ ਪੱਤਰ ਦਿੱਤੇ ਜਾ ਰਹੇ ਨੇ।
ਸ਼ਾਮੇ ਦੇ ਲੈ ਲਓ।
ਸਾਈਨ ਕਰਨ ਦਾ ਰਹਿੰਦਾ ਜੀ ਕੋਈ ਸਾਈਨ?
ਪੂਰੀ ਬੁਲਾ ਲਓ।
ਸਾਈਨਾਂ ਵੱਲੋਂ ਕੋਈ ਰਹਿ ਗਿਆ ਹੋਵੇ?
ਉਹ ਵੀ ਤੂੰ ਕਰਕੇ ਸਾਈਨ
ਕਰੋ ਯਾਰ, ਜਿਹੜੇ ਸਾਈਨ ਰਹਿ ਗਏ ਕਰ ਦੋ।
ਹੋਰ।
ਆਜੋ ਜੀ ਵੀਰੇ। ਆਜੋ ਜੀ, ਜਿਹੜੇ ਜੋ ਵੀ ਹੈਗੇ।
ਪ੍ਰਧਾਨ ਜੀ,
ਬਾ ਬੁਲਾ ਲਓ ਵੀਰੇ,
ਇਹ ਦੇਰ ਤਾਂ ਤੁਹਾਨੂੰ ਅੱਜ ਰੱਖਿਆ ਟਾਈਮ।
ਸਮਾਂ ਰੱਖਿਆ ਵੀ ਟਾਈਮ।
ਉਹ ਐਸਡੀਐਮ ਸਾਹਿਬ ਨੂੰ ਬਾਅਦ ਚ ਮਿਲੋ ਪੰਜ ਜਣੇ ਬਾਅਦ ਚ ਜਿਹੜੇ ਸੱਜਣਾ ਨੇ ਮਿਲਣਾ ਹੈ।
ਬਾਅਦ ਚ ਮਿਲਣਾ ਉਹਨਾਂ ਨੂੰ। ਇਹ ਮਹੂਰਤ ਕੱਢ ਕੇ ਦਿੱਤਾ ਸੀ ਪੂਰੇ ਪੰਜਾਬ ਲਈ ਜੀ, ਮਹੂਰਤ ਕੱਢਿਆ ਕੋਈ ਵੀ ਹੋਇਆ ਉਹਨਾਂ ਨੂੰ। ਸੁਪਰਡੈਂਟ ਨੂੰ ਦੇ ਦਿਓ ਨਾ।
ਉਹ ਸੁਪਰਡੈਂਟ ਨੂੰ ਦੇ ਦਿਓ ਯਾਰ।
ਹਾਂ ਹਾਂ, ਬੁਲਾ ਲਓ।
ਦੇ ਤਾਂ ਤਹਿਸੀਲਦਾਰ ਨੂੰ ਦੇ ਦਿਓ।
ਪੂਰੀ ਬੁਲਾ ਆਓ ਜੀ, ਕੋਈ ਮਰਜ਼ੀ ਹੋ ਜੀ। ਆਪਾਂ ਤਾਂ ਇੱਕ ਸਰਕਾਰ ਤੱਕ
ਸਰ, ਉਹ ਮੂਹਰੇ ਖੜਾ ਸੀ ਥੋੜਾ ਜਿਹਾ, ਫੋਟੋ ਦੂਰੀ ਖਿਚਾ ਲਓ।
ਹਾਂ, ਉਰੇ ਉਰੇ ਜੀ, ਉਰੇ।
ਸੁਨੇਹਾ ਭੇਜਣਾ।
ਹੋ ਮੰਡੀ ਜੀ।
ਉਹਨੂੰ ਵੀ ਉਠਾ ਲਿਆ ਕਰੋ।
ਆਜੋ ਬਾਈ, ਆਜੋ ਉਰੇ ਆਜੋ।
ਆ ਜਾਓ ਜੀ।
ਹਾਂ, ਕੋਈ ਰਹੇਗਾ। ਆਇਓ ਜੀ, ਹੁਣ ਸਾਰੇ ਕਿੱਥੇ
ਆਓ ਜੀ ਨਰਿੰਦਰ ਜੀ, ਇੱਧਰ ਆਓ ਜੀ, ਇੱਧਰ ਆਓ ਜੀ। ਜੈਦੇਵ, ਇੱਧਰ ਇੱਧਰ ਕਰ ਲਓ। ਆਓ ਜੀ।
ਕਾਮੇ ਜੀ ਆ ਜਾਓ।
ਬਾਬਾ ਨਾ ਨਾ ਨਾ।
ਆਜੋ ਸਾਰੇ, ਆਜੋ ਬਾਈ ਬਣ ਕੇ। ਆਓ ਜੀ, ਆਓ ਨਰਿੰਦਰ ਜੀ, ਆਜੋ।
ਲੋ ਜੀ।
ਖੁੱਲੇ ਜਾਓ, ਖੁੱਲੇ ਜਾਓ ਸਾਰੇ, ਖੁੱਲੇ ਜਾਓ ਥੋੜਾ।
ਹੋ ਜਾਓ ਮਾੜਾ ਜਿਹਾ ਜੀ ਇੱਧਰ ਖੁੱਲੋ ਜਲਦੀ, ਮਾੜਾ ਖੁੱਲੋ ਜੀ, ਖੁੱਲੋ ਮਾੜਾ ਜਿਹਾ ਜੀ। ਥੋੜਾ ਖੁੱਲ ਕੇ ਜ਼ਿਆਦਾ ਖੜਕਾ, ਥੋੜਾ ਖੁੱਲੋ
ਐ ਫੋਟੋ ਦਾ ਫਿਰ ਸਵਾਦ ਜਿਹਾ ਨਹੀਂ ਆਉਣਾ ਹੈਗਾ।
ਖੁੱਲੋ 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 ਖੁੱਲੋ। ਪਿੱਛੇ ਨੂੰ ਥੋੜਾ, ਸਾਰਿਆਂ ਦੀ ਫੋਟੋ ਆਉਣੀ ਚਾਹੀਦੀ ਵਿੱਚ। ਬਸ ਉਰੇ ਠੀਕ ਹੈ। ਆ ਖੜੋ ਜੀ, ਮਾੜਾ ਸਿੱਧੇ ਹੋ ਕੇ ਖੜੋ। ਚੱਕੀ ਮਾੜਾ ਪੀਮ।
ਆਜੋ ਬਈ, ਆਜੋ।
ਇੱਧਰ ਨੂੰ ਕਰੋ ਜੀ, ਇੱਧਰ ਕਵਰ ਕਰ ਲਈ ਬੰਦੇ ਰਹਿਣ।
ਇੱਧਰ ਆਜੋ ਬਈ, ਇੱਥੇ ਆ ਹੋਰ ਮਾੜਾ।
ਵਾਹ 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 ਵਾਹ।
ਇੱਧਰ ਫੋਟੋ ਲੈ ਇੱਧਰ।
ਹੂੰ ਹੂੰ ਇੱਧਰ ਨਹੀਂ ਆ ਰਹੇ ਜੀ, ਇੱਧਰ।
ਹੋ ਜਾਓ ਨਾਲ, ਬਸ ਜੀ, ਖੜੋ ਜੀ, ਚੱਕੋ ਜੀ। ਛੱਡ ਦੋ ਜੀ, ਖੜੋ ਜੀ।